2024 ਵਿੱਚ swiss bank ਦੇ ਵਿੱਚ ਭਾਰਤੀਆਂ ਦੇ ਪੈਸੇ ਦਾ ਅੰਕੜਾ ਵਧਿਆ ਜੀ, ਕਾਫੀ ਵਧਿਆ। 11,000 ਕਰੋੜ ਰੁਪਈਆ 2023 ਵਿੱਚ ਭਾਰਤੀਆਂ ਦਾ swiss bank ਵਿੱਚ ਮੌਜੂਦ ਸੀ। 2006 ਵਿੱਚ ਜ਼ਿਆਦਾ ਪੈਸਾ ਸੀ swiss bank ਦੇ ਵਿੱਚ ਭਾਰਤੀਆਂ ਦਾ, 69,000 ਕਰੋੜ ਰੁਪਈਆ ਬਣਦਾ ਸੀਗਾ। ਬੜਾ ਰੌਲਾ ਪਿਆ ਉਸ ਵੇਲੇ ਜੀ, ਬੜਾ ਰੌਲਾ ਪਿਆ ਸੀਗਾ, ਫਿਲਮਾਂ ਬਣ ਗਈਆਂ ਸੀਗੀਆਂ ਵੀ swiss bank ਦੇ ਵਿੱਚ ਬੜਾ ਪੈਸਾ ਜੀ, ਪਰ ਪੈਸਾ ਪੂਸਾ ਕੋਈ ਨਹੀਂ ਆਇਆ ਉੱਥੋਂ, ਸਭ ਡਰਾਮੇ ਸੀਗੇ। ਭਾਰਤ ਸਰਕਾਰ ਕੋਲੇ ਲਿਸਟ ਆ ਚੁੱਕੀ ਆ, ਆਪਾਂ ਇਹਨੂੰ ਬਲੈਕ ਮਨੀ ਨਹੀਂ ਕਹਿ ਸਕਦੇ ਜੀ।
ਇੱਕ ਖਬਰ ਕਾਫੀ ਚਰਚਾ ਦੇ ਵਿੱਚ ਹੈ। ਬੈਂਕਾਂ ਦੇ ਵਿੱਚ ਲੈਣ ਦੇਣ ਹੁੰਦਾ ਹੈ, ਪਰ ਵਿਦੇਸ਼ ਦੇ ਬੈਂਕਾਂ ਦੇ ਵਿੱਚ ਭਾਰਤੀਆਂ ਦਾ ਜੋ ਰੁਪਈਆ ਹੈ, ਪੈਸਾ ਹੈ, ਉਹ ਕਾਫੀ ਜ਼ਿਆਦਾ ਹੈ। ਕੁਝ ਅੰਕੜਿਆਂ ਨੇ ਕਾਫੀ ਕੁਝ ਕਲੀਅਰ ਕਰ ਦਿੱਤਾ ਹੈ। ਪਿੱਛੇ ਜੇ ਜਦੋਂ notebandi ਹੁੰਦੀ ਹੈ ਤਾਂ ਕਿਹਾ ਜਾਂਦਾ ਸੀਗਾ ਕਿ kala dhan ਵਾਪਸ ਆਏਗਾ। ਉਹ kala dhan ਆਇਆ ਜਾਂ ਨਹੀਂ ਆਇਆ, ਪਰ notebandi ਨੇ ਲੋਕਾਂ ਨੂੰ ਕਾਫੀ ਬੇਹਾਲ ਕਰ ਦਿੱਤਾ ਸੀਗਾ। ਲੋਕ ਲਾਈਨਾਂ 'ਚ ਖੜੇ ਨਜ਼ਰ ਆਏ, ਕੋਈ ਬੇਹੋਸ਼ ਹੁੰਦਾ ਨਜ਼ਰ ਆਇਆ, ਕਿਸੇ ਨੂੰ ਕੁੱਟ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਦੋਂ ਹਾਲਾਤ ਬੇਕਾਬੂ ਹੋ ਜਾਂਦੇ ਸੀ ਆਪਣੇ ਖਾਤੇ 'ਚੋਂ ਪੈਸੇ ਕਢਾਉਣ ਵਾਸਤੇ, ਤਾਂ ਉਦੋਂ ਫਿਰ ਜਿਹੜੀ ਪੁਲਿਸ ਵੀ ਜਾਂ ਸੁਰੱਖਿਆ ਜਿਹੜੀਆਂ ਹੁੰਦੀਆਂ ਸੀਗੀਆਂ ਟੁਕੜੀਆਂ, ਉਹ ਵੀ ਆਪਣੇ ਬਲ ਦਾ ਇਸਤੇਮਾਲ ਕਰ ਦਿੰਦੀਆਂ ਸੀ। ਪਰ ਫਿਰ ਵੀ ਹੁਣ ਸਵਿਸ ਬੈਂਕਾਂ ਦੇ ਵਿੱਚ ਭਾਰਤੀਆਂ ਦਾ ਜਿਹੜਾ ਰੁਪਈਆ ਪਿਆ ਹੈ, ਉਹ ਅੰਕੜੇ ਬੜੇ ਹੈਰਾਨੀਜਨਕ ਨੇ।
2024 ਵਿੱਚ swiss bank ਦੇ ਵਿੱਚ ਭਾਰਤੀਆਂ ਦੇ ਪੈਸੇ ਦਾ ਅੰਕੜਾ ਵਧਿਆ ਜੀ, ਕਾਫੀ ਵਧਿਆ। 2023 ਵਿੱਚ ਜਿਹੜਾ ਅੰਕੜਾ 1.04 ਅਰਬ ਸਵਿਸ ਫਰੈਂਕ ਸੀਗਾ, ਸਵਿਸ ਫਰੈਂਕ ਹੁੰਦਾ ਫਰੈਂਕ ਹੁੰਦੇ ਪੈਸੇ ਆ, ਕਰੰਸੀ ਦਾ ਨਾਮ ਫਰੈਂਕ ਹੈਗਾ, ਸਵਿਸ ਫਰੈਂਕ, ਤੇ ਉਹ ਇੰਨਾ ਸੀਗਾ 1.04 ਅਰਬ ਸਵਿਸ ਫਰੈਂਕ। ਮੈਂ ਕਹਿਣ ਦਾ ਭਾਵ 11,000 ਕਰੋੜ ਰੁਪਈਆ 2023 ਵਿੱਚ ਭਾਰਤੀਆਂ ਦਾ swiss bank ਵਿੱਚ ਮੌਜੂਦ ਸੀ, ਜਿਹੜਾ ਕਿ ਵੱਧ ਕੇ 2024 ਦੇ ਵਿੱਚ 3.5 ਅਰਬ ਸਵਿਸ ਫਰੈਂਕ ਹੋ ਗਿਆ, ਮਤਲਬ ਕਿ 37,600 ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਬਹੁਤ ਤਿੱਗਣਾ ਵੱਧ ਗਿਆ ਜੀ। ਇਹ ਤਿੰਨ ਗੁਣੇ ਤੋਂ ਵੀ ਜ਼ਿਆਦਾ ਵੱਧ ਗਿਆ ਪੈਸਾ। ਤੇ ਇਹ ਪੈਸਾ ਹੈ ਕਿਹਨਾਂ ਲੋਕਾਂ ਦਾ? ਤੇ ਬੇਸ਼ੱਕ 2006 ਵਿੱਚ ਜ਼ਿਆਦਾ ਪੈਸਾ ਸੀ swiss bank ਦੇ ਵਿੱਚ ਭਾਰਤੀਆਂ ਦਾ, 6.5 ਅਰਬ ਸਵਿਸ ਫਰੈਂਕ ਸੀਗੇ, ਤੇ ਜਿਹੜਾ ਕਿ ਕਰੀਬ 69,000 ਕਰੋੜ ਰੁਪਈਆ ਬਣਦਾ ਸੀਗਾ। ਬੜਾ ਰੌਲਾ ਪਿਆ ਉਸ ਵੇਲੇ ਜੀ, ਬੜਾ ਰੌਲਾ ਪਿਆ ਸੀਗਾ, ਫਿਲਮਾਂ ਬਣ ਗਈਆਂ ਸੀਗੀਆਂ ਤੇ ਨੌਕਆਊਟ ਵਰਗੀਆਂ ਫਿਲਮਾਂ ਬਣੀਆਂ ਤੇ ਫਿਲਮਾਂ ਚੱਲੀਆਂ। ਉਹਨਾਂ ਫਿਲਮਾਂ ਨੇ ਲੋਕਾਂ ਦੇ ਵਿੱਚ ਪ੍ਰਭਾਵ ਵੀ ਪਾਇਆ ਤੇ ਲੋਕਾਂ ਵਿੱਚ ਭਾਰਤ ਦੀ ਕਾਂਗਰਸ ਸਰਕਾਰ ਦੇ ਵਿਰੁੱਧ ਬੜਾ ਇੱਕ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਉਹ ਫਿਲਮਾਂ ਨੇ। ਮਤਲਬ ਫਿਲਮਾਂ ਇੱਕ ਇਹੋ ਜਿਹੀਆਂ ਬਣੇ ਨੇ ਕਿ ਰਾਜਨੀਤਿਕ ਤੌਰ ਤੇ ਦਖਲਅੰਦਾਜ਼ੀ ਕੀਤੀ, ਰਾਜਨੀਤਿਕ ਮਾਈਂਡ ਦੇ ਵਿੱਚ ਦਖਲਅੰਦਾਜ਼ੀ ਹੋਈ ਸੀਗੀ ਉਸ ਵੇਲੇ ਵੀ swiss bank ਦੇ ਵਿੱਚ ਬੜਾ ਪੈਸਾ ਜੀ, ਪਰ ਪੈਸਾ ਪੂਸਾ ਕੋਈ ਨਹੀਂ ਆਇਆ ਉੱਥੋਂ, ਸਭ ਡਰਾਮੇ ਸੀਗੇ, ਸਭ ਗੱਲਾਂ ਬਾਤਾਂ ਸੀਗੀਆਂ। swiss bank ਨੇ ਬਾਅਦ ਵਿੱਚ ਸੰਧੀ ਵੀ ਹੋ ਗਈ swiss bank ਨਾਲ, ਬਾਅਦ ਤਾਂ ਸਾਡੀ ਸੰਧੀ ਵੀ ਹੋ ਗਈ ਵੀ swiss bank ਨੇ ਕਹਿ ਤਾ ਸੀ ਭਾਰਤ ਨੂੰ ਕਿ ਅਸੀਂ ਤੁਹਾਡਾ ਜੋ ਵੀ ਸਾਡੇ ਕੋਲੇ ਪੈਸਾ ਜਮ੍ਹਾਂ ਹੁੰਦਾ, ਤੁਹਾਡੇ ਨਾਲ ਉਹ ਅੰਕੜੇ ਸ਼ੇਅਰ ਕਰਾਂਗੇ ਅਸੀਂ। ਤੇ ਹੁਣ ਤੁਸੀਂ ਦੇਖੋ ਵੀ ਪੈਸਾ ਕਿਹਨਾਂ ਲੋਕਾਂ ਦਾ ਹੈਗਾ। 3675 ਕਰੋੜ ਰੁਪਈਆ ਤਾਂ ਵਿਅਕਤੀਗਤ ਤੌਰ ਤੇ ਆ, ਨਿੱਜੀ ਤੌਰ ਤੇ ਬੰਦਿਆਂ ਨੇ ਜਮ੍ਹਾਂ ਕੀਤਾ ਹੋਇਆ ਉੱਥੇ, ਜਿਹੜਾ ਕਿ ਔਨ ਰਿਕਾਰਡ ਹੈ। ਤੇ ਬਾਕੀ ਬੈਂਕਾਂ, ਵਿੱਤੀ ਸੰਸਥਾਨਾਂ ਤੇ ਬੌਂਡ ਸਿਕਿਉਰਿਟੀ ਦਾ ਪੈਸਾ ਵੀ ਉੱਥੇ ਜਮ੍ਹਾਂ ਹੈਗਾ। ਤੇ ਇਹ ਪੈਸਾ ਜਿਹੜਾ ਹੈਗਾ ਉਹ ਭਾਰਤ ਸਰਕਾਰ ਕੋਲੇ ਲਿਸਟ ਆ ਚੁੱਕੀ ਆ, ਆਪਾਂ ਇਹਨੂੰ ਬਲੈਕ ਮਨੀ ਨਹੀਂ ਕਹਿ ਸਕਦੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।